ਆਓ ਸਾਧ ਸੰਗਤ ਜੀ, ਪਰਮਾਤਮਾ ਬਖਸ਼ਿਸ਼ਾਂ ਕਰਨ ਸੱਚੇ ਪਾਤਸ਼ਾਹ ਜੀ। ਰਤੀਆਂ ਵਾਲਿਓ, ਇਸ ਤਰ੍ਹਾਂ ਹੀ ਆਪਾਂ ਉਹਨਾਂ ਦੇ ਉਹਨਾਂ ਪਿਆਰਿਆਂ ਦੇ ਗੁਣ ਗਾਉਂਦੇ ਰਹੀਏ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੀ ਸਰਕਾਰ ਖੰਡੇ ਵਾਲੇ ਬਾਪੂ ਜੀ, ਉਹਨਾਂ ਦੀਆਂ ਰਹਿਮਤਾਂ ਸਾਡੇ ਉੱਪਰ ਇਸ ਤਰ੍ਹਾਂ ਹੀ ਰਹਿਣ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਬਾਣੀ ਦੇ ਸਾਧ ਸੰਗਤ ਜੀ ਚਰਨ ਪਰਸਦੇ ਰਹੀਏ, ਬਾਣੀ ਦੇ ਨਾਲ ਜੁੜੇ ਰਹੀਏ। ਸਾਧ ਸੰਗਤ ਜੀ, ਕਾਫੀ ਸਮੇਂ ਤੋਂ ਆਪਾਂ ਇੱਧਰ ਵਿਚਾਰਾਂ ਕਰ ਰਹੇ ਹਾਂ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਕਾਫੀ ਸੰਗਤਾਂ ਸਿਮਰਨ ਦੇ ਵਿੱਚ ਠੀਕ ਹੋਈਆਂ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦੇ ਬਾਬਾ ਜੀ ਨੇ ਦੁੱਖ ਰੋਗ ਕੱਟੇ ਆ ਗੁਰੂ ਦੇ ਪਿਆਰਿਓ। ਆਈਂ ਸਿਮਰਨ ਦੀਆਂ ਤਾਕਤਾਂ ਬਾਬਾ ਜੀ ਵਿਖਾਉਂਦੇ ਆ। ਇਸੇ ਕਰਕੇ ਹੀ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਾਧ ਸੰਗਤ ਜੀ, ਸਿਮਰਨ ਕਰਦੇ ਨਹੀਂ, ਪੜ੍ਹੀ ਜਾਂਦੇ ਆ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਤੇ ਸਾਧ ਸੰਗਤ ਜੀ, ਜੇ ਆਪਾਂ ਸਿਮਰਨ ਕੀਤਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਆਏਂ ਰਿਜ਼ਲਟ ਆਉਂਦਾ ਸਾਧ ਸੰਗਤ ਜੀ ਸਿਮਰਨ। ਗੁਰੂ ਅਰਜਨ ਦੇਵ ਜੀ ਕਹਿੰਦੇ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਾਧ ਸੰਗਤ ਜੀ, ਪੜ੍ਹਦੇ ਆ ਪਰ ਗੁਰੂ ਦੇ ਪਿਆਰਿਓ ਅਮਲ ਨਹੀਂ ਕਰਦੇ। ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੈ, ਨਾਨਕ ਇਹਾਂ ਮੁਖ ਤੇ ਆਗੇ ਸੁਖ ਪਾਵੈ। ਸਾਧ ਸੰਗਤ ਜੀ, ਪਰ ਜਿਨ੍ਹਾਂ ਨੇ ਮੰਨਿਆ, ਸਾਧ ਸੰਗਤ ਜੀ ਜਿਨ੍ਹਾਂ ਨੇ ਮੰਨ ਲਿਆ, ਪਹਿਲਾਂ ਸੁਣਿਆ ਸਾਧ ਸੰਗਤ ਜੀ, ਪੜ੍ਹਿਆ, ਫਿਰ ਸਾਧ ਸੰਗਤ ਜੀ ਜਿਨ੍ਹਾਂ ਨੇ ਮੰਨਿਆ, ਗੁਰੂ ਪਾਤਸ਼ਾਹ ਜੀ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਈ। ਉਹਨਾਂ ਦੀ ਗਤ ਸਾਧ ਸੰਗਤ ਜੀ ਕਹੀ ਨਹੀਂ ਜਾਂਦੀ ਜਿਨ੍ਹਾਂ ਨੇ ਮੰਨ ਲਿਆ ਗੁਰੂ ਦੇ ਪਿਆਰਿਓ। ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਆਪਾਂ ਛੋਟੀ ਜਿਹੀ ਇੱਕ ਬਾਬਾ ਜੀ ਦੀ ਹੋਰ ਸਾਧ ਸੰਗਤ ਜੀ ਪਿਆਰੀ ਉਹਨਾਂ ਦੀ ਯਾਦ ਆਈ ਗੁਰੂ ਦੇ ਪਿਆਰਿਓ, ਫਿਰ ਆਪਾਂ ਸਮਾਪਤੀ ਕਰਦੇ ਹਾਂ। ਸਾਧ ਸੰਗਤ ਜੀ, ਸੰਗਤਾਂ ਬਹੁਤ ਸਾਰਾ ਵੈਰਾਗ ਕਰਦੀਆਂ, ਰਤੀਆਂ ਵਾਲਿਓ ਤੁਹਾਡੇ ਪਾਸ ਦੋ ਵਾਰੀ ਆ ਚੁੱਕੇ ਹਾਂ। ਤਾਂ ਗੁਰੂ ਦੇ ਪਿਆਰਿਓ, ਬਹੁਤ ਆਪ ਜੀ ਦੇ ਪਿਆਰ ਨੇ ਸਾਧ ਸੰਗਤ ਜੀ ਮਨ ਜਿੱਤ ਲਿਆ, ਕਿਉਂਕਿ ਕਈ ਸਾਲ ਸਾਧ ਸੰਗਤ ਜੀ ਮਾਫ ਕਰਨਾ, ਕੱਲ੍ਹ ਨੂੰ ਜੋ ਨਵਾਂ ਸਾਲ ਚੜ੍ਹਨਾ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਕਈਆਂ ਨੇ ਸ਼ਰਾਬਾਂ ਚਲਾਉਣੀਆਂ, ਕਈਆਂ ਨੇ ਡੀਜੇ ਲਾਉਣੇ ਆ, ਭੰਗੜੇ ਪਾਉਣੇ ਆ, ਗੰਦੀਆਂ ਬੋਲੀਆਂ ਉੱਥੇ ਸਾਧ ਸੰਗਤ ਜੀ, ਗੰਦੇ ਲਾਚਾਰ ਗੀਤ ਚਲਾਉਣੇ ਆ ਸਾਧ ਸੰਗਤ ਜੀ, ਨਵਾਂ ਸਾਲ ਚੜ੍ਹਾਉਣਾ। ਕਈ ਜਗ੍ਹਾ 'ਤੇ ਸਾਧ ਸੰਗਤ ਜੀ, ਜਿਵੇਂ ਤੁਸੀਂ ਹੋ ਸਾਧ ਸੰਗਤ ਜੀ, ਸਾਧ ਸੰਗਤ ਜੀ ਕੱਲ੍ਹ ਦੇ ਅਖੰਡ ਪਾਠ ਖੁੱਲ੍ਹੇ ਆ ਸਾਧ ਸੰਗਤ ਜੀ। ਔਰ ਗੁਰੂ ਦੇ ਪਿਆਰੋ, ਜਿਹੜੇ ਅਖੰਡ ਪਾਠ ਖੁੱਲ੍ਹੇ ਆ ਉਹ ਰਾਤ ਨੂੰ ਸਾਧ ਸੰਗਤ ਜੀ ਤਕਰੀਬਨ ਸਵਾ ਬਾਰਾਂ ਵਜੇ ਦੇ ਖੁੱਲ੍ਹੇ ਵੇ ਆ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ, ਅੱਜ ਦਾ ਦਿਨ ਜਾ ਕੇ ਸਾਧ ਸੰਗਤ ਜੀ, ਜੋ ਕੱਲ੍ਹ ਨੂੰ ਕੱਲ੍ਹ ਦਾ ਦਿਨ ਜਾ ਕੇ ਸਾਧ ਸੰਗਤ ਜੀ ਮਾਫ ਕਰਨਾ, ਨਵੇਂ ਸਾਲ ਵਾਲੇ ਦਿਨ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਭਾਵ ਕਿ ਬੁੱਧਵਾਰ ਨੂੰ ਸਾਧ ਸੰਗਤ ਜੀ, ਔਰ ਇੱਧਰੋਂ ਸਾਧ ਸੰਗਤ ਜੀ ਮੰਗਲਵਾਰ ਦੀ ਰਾਤ ਨੂੰ ਸਵਾ ਬਾਰਾਂ ਵਜੇ ਉਹਨਾਂ ਦੇ ਭੋਗ ਪਾਏ ਜਾਣਗੇ। ਭਾਵ ਕਿ ਸਾਧ ਸੰਗਤ ਜੀ ਨਾਮ ਜਪਦਿਆਂ ਜਪਦਿਆਂ ਨਵਾਂ ਸਾਲ ਚੜ੍ਹਾਉਣਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਕਈਆਂ ਨੇ ਗੁਰੂ ਦੇ ਪਿਆਰੋ ਰਾਤ ਨੂੰ ਸਮਾਧੀਆਂ ਲਾ ਲੈਣੀਆਂ, ਉਹ ਸੁਖਮਨੀ ਸਾਹਿਬ ਦੇ ਪਾਠ ਸਾਧ ਸੰਗਤ ਜੀ ਚਲਾਉਣਗੇ। ਕਈਆਂ ਨੇ ਚੌਪਈ ਦੇ ਜਾਪ ਚਲਾਉਣੇ ਆ, ਕਈਆਂ ਨੇ ਸਾਧ ਸੰਗਤ ਜੀ ਮੂਲ ਮੰਤਰ ਦੇ ਜਾਪ ਚਲਾਉਣੇ ਆ। ਇਸ ਕਰਕੇ ਸਾਧ ਸੰਗਤ ਜੀ ਆਪੋ ਆਪਣੀ ਮਰਜ਼ਾਦਾ ਹੈ। ਜਿਵੇਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਸਾਧ ਸੰਗਤ ਜੀ ਸਾਕਾ ਸਰਹੰਦ ਗੁਰੂ ਦੇ ਪਿਆਰਿਓ ਉਹਨਾਂ ਦੇ ਦਰਸ਼ਨ ਕਰਕੇ ਆਏ ਹਾਂ ਗੁਰੂ ਦੇ ਪਿਆਰਿਓ, ਅਤੇ ਕੀ ਕੁਛ ਵੇਖ ਕੇ ਆਏ ਹਾਂ। ਆਪਾਂ ਸਿੱਖਿਆ ਲੈਣੀ ਹੈ ਸਾਧ ਸੰਗਤ ਜੀ ਕਿ ਨਵੇਂ ਸਾਲ ਵਾਲੇ ਦਿਨ ਤੋਂ ਸਾਧ ਸੰਗਤ ਜੀ ਆਪਾਂ ਇੱਕੋ ਹੀ ਸਾਧ ਸੰਗਤ ਜੀ ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਧ ਸੰਗਤ ਜੀ ਆਪਾਂ ਨਵੇਂ ਸਾਲ ਤੋਂ ਸਾਧ ਸੰਗਤ ਜੀ ਪੱਲਾ ਫੜਨਾ ਅਤੇ ਇਹ ਆਪਾਂ ਸਾਧ ਸੰਗਤ ਜੀ ਵਾਅਦਾ ਕਰਨਾ ਕਿ ਹੇ ਸੱਚੇ ਪਾਤਸ਼ਾਹ, ਸਾਡੇ ਲਈ ਨਵਾਂ ਸਾਲ ਜਿਹੜਾ ਸੱਚੇ ਪਾਤਸ਼ਾਹ ਇਸ ਤਰ੍ਹਾਂ ਦਾ ਹੋਵੇ ਕਿ ਤੈਨੂੰ ਛੱਡ ਕੇ ਸਾਧ ਸੰਗਤ ਜੀ, ਤੈਨੂੰ ਛੱਡ ਕੇ ਗੁਰੂ ਪਾਤਸ਼ਾਹ ਜੀ ਅਸੀਂ ਕਿਸੇ ਪਾਸੇ ਨਾ ਜਾਈਏ। ਜੇ ਕੋਈ ਸਾਨੂੰ ਦੁੱਖ ਵੀ ਆਉਂਦਾ ਮਹਾਰਾਜ, ਤਕਲੀਫ ਵੀ ਆਉਂਦੀ ਮਹਾਰਾਜ, ਸਾਨੂੰ ਬਲ ਬਖਸ਼ੀ ਅਸੀਂ ਉਹ ਝੱਲ ਸਕੀਏ, ਸਹਿ ਸਕੀਏ। ਆਓ ਗੁਰੂ ਦੇ ਪਿਆਰਿਓ, ਇੱਕ ਮਾਤਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਜਿਹਦੇ ਇੱਕ ਛੇ ਸੱਤ ਮਹੀਨਿਆਂ ਤੋਂ ਕੁੱਬ ਪੈ ਗਿਆ ਸਾਧ ਸੰਗਤ ਜੀ, ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ। ਸਾਧ ਸੰਗਤ ਜੀ ਡਾਕਟਰਾਂ ਨੂੰ ਪੁੱਛਿਆ, ਖਾਸ ਸਾਧ ਸੰਗਤ ਜੀ ਉਹਦੀ ਉਮਰ ਵੀ ਕੁਛ ਨਹੀਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਮਸਾਂ ਗੁਰੂ ਦੇ ਪਿਆਰਿਓ ਕੋਈ ਪੰਤਾਲੀ ਪੰਜਾਹ ਦੇ ਵਿੱਚ ਵਿੱਚ ਦਰਮਿਆਨ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਡਾਕਟਰਾਂ ਨੂੰ ਦਿਖਾਇਆ, ਐਕਸਰੇ ਕਰਵਾਏ, ਉਹ ਕਹਿਣ ਲੱਗੇ ਭਾਈ ਇਹ ਤਾਂ ਨਾੜਾਂ ਹੀ ਕਮਜ਼ੋਰ ਹੁੰਦੀਆਂ, ਕਈ ਵਾਰੀ ਕੁੱਬ ਪੈ ਜਾਂਦਾ ਅਤੇ ਇਸ ਤਰ੍ਹਾਂ ਕਰਕੇ ਹੁਣ ਤਾਂ ਇਹ ਇਸ ਤਰ੍ਹਾਂ ਹੀ ਰਹੂਗਾ, ਤੁਸੀਂ ਇਹਨੂੰ ਮੰਜੇ 'ਤੇ ਨਾ ਪਾਇਆ ਕਰੋ, ਬੈੱਡ ਦੇ ਉੱਤੇ ਪਾਇਆ ਕਰੋ, ਪਲਾਈ ਵਾਲੇ ਬੈੱਡ ਦੇ ਉੱਤੇ ਪਾਇਆ ਕਰੋ। ਭਾਵ ਕਿ ਮੰਜਾ ਜਿਹੜਾ ਹੁੰਦਾ ਉਹ ਲਿਫ ਜਾਂਦਾ, ਠੀਕ ਹੋ ਜਾਣਗੇ ਇਸ ਤਰ੍ਹਾਂ ਕਰਕੇ ਹੈ।
ਹਾਂ ਸਾਧ ਸੰਗਤ ਜੀ, ਦਿਲ ਛੱਡ ਗਈ ਗੁਰੂ ਦੇ ਪਿਆਰਿਓ, ਪਰ ਸੋਟੀ ਲੈ ਕੇ ਤੁਰਿਆ ਕਰੇ ਸਾਧ ਸੰਗਤ ਜੀ, ਕੋਡੀ ਹੋ ਕੇ ਥੋੜ੍ਹਾ ਜਿਹਾ ਕੁੱਬ ਪਾਇਆ ਕਰੇ ਸਾਧ ਸੰਗਤ ਜੀ। ਹੁਣ ਗੁਰੂ ਦੇ ਪਿਆਰਿਓ ਇੱਥੇ ਕੌਣ ਸਹਾਈ ਹੋਵੇ, ਕਿਹਨੂੰ ਯਾਦ ਕਰੇ? ਗੁਰੂ ਦੇ ਪਿਆਰਿਓ ਇਸ ਤਰ੍ਹਾਂ ਹੀ ਕਰਕੇ ਕਿਸੇ ਨੇ ਕਰਦਿਆਂ ਕਰਾਉਂਦਿਆਂ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ, ਜੋ ਬਾਬਾ ਦੀਪ ਸਿੰਘ ਜੀ ਦੇ ਅਨੋਖੇ ਕੌਤਕ ਆ ਸਾਧ ਸੰਗਤ ਜੀ, ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਕੋਈ ਮੋਬਾਇਲ ਦੇ ਉੱਤੇ, ਯੂਟਿਊਬ ਦੇ ਉੱਪਰ ਸਾਧ ਸੰਗਤ ਜੀ ਦੇਖਦੇ ਰਹੇ, ਦੇਖਦੇ ਰਹੇ ਗੁਰੂ ਦੇ ਪਿਆਰਿਓ, ਉਹਨਾਂ ਦੀਆਂ ਵਡਿਆਈਆਂ ਸੁਣਦੇ ਰਹੇ ਅਤੇ ਸਾਧ ਸੰਗਤ ਜੀ ਫਿਰ ਮਨ ਬਣ ਗਿਆ ਕਿ ਅਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਕੇ ਆਈਏ, ਅਸੀਂ ਵੀ ਉੱਥੇ ਜਾਈਏ ਅਤੇ ਬਾਬਾ ਦੀਪ ਸਿੰਘ ਜੀ ਸਾਡੇ 'ਤੇ ਵੀ ਕਿਰਪਾ ਕਰ ਦੇਣਗੇ। ਗੁਰੂ ਦੇ ਪਿਆਰਿਓ ਸ਼ਰਧਾ ਬਣਾ ਲਈ, ਪ੍ਰੇਮ ਬਣਾ ਲਿਆ। ਬਹੁਤ ਸਾਰਿਆਂ ਨੂੰ ਪੁੱਛਿਆ ਵੀ ਸਾਧ ਸੰਗਤ ਜੀ, ਸਲਾਹ ਵੀ ਲਈ। ਉੱਥੇ ਸਾਧ ਸੰਗਤ ਜੀ ਸਲਾਹ ਦੇ ਵਿੱਚ ਵੀ ਇਹੀ ਸਲਾਹ ਦੇਣ ਵਾਲੇ ਆਏ। ਬਹੁਤਿਆਂ ਨੇ ਸਲਾਹ ਦਿੱਤੀ ਕਿ ਉਹ ਕਿਹੜਾ ਬਾਬਾ ਜੀ ਕਿਹੜਾ ਡਾਕਟਰ ਹੈ, ਇਹਨੂੰ ਕੋਈ ਕਸਰ ਥੋੜ੍ਹੀ ਹੈ ਵੀ ਜਿਹੜੀ ਬਾਬਾ ਜੀ ਦੂਰ ਕਰ ਦੇਣਗੇ। ਜਦੋਂ ਡਾਕਟਰਾਂ ਨੇ ਕਹਿ ਤਾ ਰਿਪੋਰਟਾਂ ਆ ਗਈਆਂ, ਬਾਬਾ ਜੀ ਇਹਨੂੰ ਕੀ ਕਰ ਦੇਣਗੇ? ਆਏਂ ਤਾਂ ਪਰ ਹਰੇਕ ਹੀ ਉੱਥੇ ਜਾ ਵੜਿਆ ਕਰੇ ਬਸ ਮਹਾਰਾਜ ਜੀ, ਜਿਹਦੇ ਕੋਈ ਆਪਰੇਸ਼ਨ ਵਾਲਾ ਹੋਣ ਵਾਲਾ, ਕੋਈ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਗਾ, ਕਿਸੇ ਦੀ ਦਿਮਾਗ ਦੀ ਬਿਮਾਰੀ ਹੈ, ਕਿਸੇ ਨੂੰ ਕੋਈ ਬਿਮਾਰੀ ਹੈ, ਉੱਥੇ ਜਾ ਵੜਿਆ ਕਰੇ, ਠੀਕ ਹੋ ਜਾ ਕਰੇ, ਹਸਪਤਾਲਾਂ ਦੀ ਕੀ ਜ਼ਰੂਰਤ ਆ। ਪਰ ਸਾਧ ਸੰਗਤ ਜੀ ਅਸੀਂ ਆਪਣੀ ਜਿਹੜੀ ਬੁੱਧੀ ਆ ਨਾ, ਉਹ ਸਾਧ ਸੰਗਤ ਜੀ ਵਰਤਦੇ ਹਾਂ, ਆਪਣੀ ਸਿਆਣਪ ਵਰਤਦੇ ਹਾਂ ਗੁਰੂ ਦੇ ਪਿਆਰਿਓ। ਜੇ ਸਾਧ ਸੰਗਤ ਜੀ ਉਹ ਆਪਣੀ ਆਈ 'ਤੇ ਆ ਜਾਂਦੇ ਗੁਰੂ ਦੇ ਪਿਆਰਿਓ, ਉਹ ਬੜਾ ਕੁਛ ਕਰ ਦਿੰਦੇ ਆ, ਉਹ ਬੜਾ ਕੁਛ ਕਰ ਦਿੰਦੇ ਸਾਧ ਸੰਗਤ ਜੀ। ਉਹਨਾਂ ਨੇ ਸ਼ਾਇਦ ਇਹ ਗੱਲ ਨਹੀਂ ਪੜ੍ਹੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤਾਂ ਪੜ੍ਹਦੇ ਆ, ਕਰਦੇ ਆ, ਪਰ ਸ਼ਾਇਦ ਇਹ ਨਹੀਂ ਪੜ੍ਹਿਆ ਹੋਊਗਾ, ਮੇਰਾ ਵੈਦ ਗੁਰ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਮੁਖ ਦੇਵੈ ਕਾਟੈ ਜਮ ਕੀ ਫੰਦਾ। ਸਾਧ ਸੰਗਤ ਜੀ ਫਿਰ ਦੋ ਚਾਰ ਕਹਿਣ ਲੱਗੇ ਕੋਈ ਗੱਲ ਨਹੀਂ ਭਾਈ, ਮਾੜੀ ਗੱਲ ਤਾਂ ਹੈ ਨਹੀਂ, ਤੁਸੀਂ ਦਰਸ਼ਨ ਕਰਿ ਆਓ, ਮਹਾਰਾਜ ਦੇ ਘਰੇ ਜਾ ਕੇ ਭਲਾ ਹੀ ਹੁੰਦਾ, ਕੋਈ ਗੱਲ ਨਹੀਂ, ਨੁਕਸਾਨ ਤਾਂ ਨਹੀਂ ਹੁੰਦਾ ਕਿ ਤੁਹਾਡਾ। ਜੇ ਤੁਹਾਡਾ ਕੋਈ ਬਿਮਾਰੀ ਨਾ ਇਲਾਜ ਹੋਵੇ, ਕੋਈ ਨਾ ਇਲਾਜ ਹੋਇਆ, ਕੋਈ ਤੁਹਾਡਾ ਨੁਕਸਾਨ ਤਾਂ ਨਹੀਂ ਹੋਊਗਾ। ਸਾਧ ਸੰਗਤ ਜੀ ਕੁਛ ਸ਼ਰਧਾ ਲੋਕਾਂ ਨੇ ਤੋੜਤੀ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਦੇ ਪਿਆਰਿਓ ਮਾਲਕ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ ਜਦੋਂ ਵੀ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਜਾਣਾ ਹੋਵੇ ਤੇ ਸਾਧ ਸੰਗਤ ਜੀ ਕੋਈ ਇਹੋ ਜਿਹੀ ਦ੍ਰਿਸ਼ਟ, ਕੋਈ ਸਾਥ ਨਹੀਂ ਲੈਣਾ ਚਾਹੀਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਕੀ ਪਤਾ ਉਹ ਕਿਸ ਤਰ੍ਹਾਂ ਜਾਊਗਾ, ਕਿਸ ਤਰ੍ਹਾਂ ਉਹਦੀ ਨੀਤ ਆ ਸਾਧ ਸੰਗਤ ਜੀ। ਪਰ ਇਹ ਪਰਿਵਾਰ ਤੁਰ ਪਿਆ ਗੁਰੂ ਦੇ ਪਿਆਰਿਓ, ਸ਼ਹੀਦਾਂ ਸਾਹਿਬ ਗੁਰੂ ਦੇ ਪਿਆਰਿਓ ਗਿਆ, ਅਰਦਾਸ ਬੇਨਤੀ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਸਾਧ ਸੰਗਤ ਜੀ।
ਅਤੇ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਬਾਬਾ ਜੀ ਕਿਰਪਾ ਕਰੋ। ਛੇ ਸੱਤ ਮਹੀਨੇ ਹੋ ਗਏ ਬਾਬਾ ਜੀ ਇਸ ਤਰ੍ਹਾਂ ਕਰਕੇ ਹੋਇਆਂ ਨੂੰ। ਡਾਕਟਰ ਕਹਿੰਦੇ ਵੀ ਇਹਦਾ ਹੁਣ ਕੋਈ ਇਲਾਜ ਹੀ ਨਹੀਂ ਗਾ। ਡਾਕਟਰ ਕਹਿੰਦੇ ਇਹਦਾ ਕੋਈ ਇਲਾਜ ਨਹੀਂ ਬਾਬਾ ਜੀ, ਇਹ ਨਾੜਾਂ ਕਮਜ਼ੋਰ ਹੋ ਗਈਆਂ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ। ਪਰ ਮਹਾਰਾਜ ਮੈਂ ਤੁਹਾਡੀਆਂ ਵਡਿਆਈਆਂ ਸੁਣੀਆਂ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਸੀਂ ਡਾਕਟਰਾਂ ਦੇ ਡਾਕਟਰ ਹੋ ਸੱਚੇ ਪਾਤਸ਼ਾਹ ਮਹਾਰਾਜ। ਪਰ ਮਹਾਰਾਜ ਜੀ ਵਡਿਆਈਆਂ ਤਾਂ ਬਹੁਤ ਸੁਣ ਲਈਦੀਆਂ, ਹਰੇਕ ਥਾਂ 'ਤੇ ਵਡਿਆਈਆਂ ਸੁਣਦੇ, ਇੱਥੇ ਪੰਜ ਮੱਸਿਆ ਨਹਾ ਜਾਓ, ਇੱਥੇ ਆਹ ਦੁੱਖ ਦੂਰ ਹੋ ਜਾਂਦਾ, ਇੱਥੇ ਸੱਤ ਹਾਜ਼ਰੀਆਂ ਭਰ ਜਾਓ, ਇੱਥੇ ਆਹ ਦੁੱਖ ਦੂਰ ਹੋ ਜਾਂਦਾ। ਬਾਬਾ ਜੀ ਥਾਂ ਥਾਂ 'ਤੇ ਜਾਂਦੇ ਰਹਿੰਦੇ ਹਾਂ, ਪਰ ਬਾਬਾ ਜੀ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ ਗਾ ਮਹਾਰਾਜ ਜੀ। ਪਰ ਮਹਾਰਾਜ ਜੀ ਜੇ ਸਾਡੇ ਨਾਲ ਵਾਪਰ ਜਾਵੇ ਕਹਾਣੀ ਤੇ ਸੱਚੇ ਪਾਤਸ਼ਾਹ ਫਿਰ ਅਸੀਂ ਜਾਣੀਏ। ਬਾਬਾ ਦੀਪ ਸਿੰਘ ਜੀ ਜੇ ਸਾਡੇ ਨਾਲ ਵੀ ਵਾਪਰ ਜਾਵੇ ਕਹਾਣੀ ਫਿਰ ਅਸੀਂ ਜਾਣੀਏ। ਅਰਦਾਸ ਬੇਨਤੀ ਕੀਤੀ ਸਾਧ ਸੰਗਤ ਜੀ। ਉਦੋਂ ਅੱਗੇ ਸਾਧ ਸੰਗਤ ਜੀ ਜੋਤ ਦੇ ਕੋਲੇ ਗਈ ਗੁਰੂ ਦੇ ਪਿਆਰਿਓ। ਜਿਵੇਂ ਹੀ ਸਾਧ ਸੰਗਤ ਜੀ ਜੋਤ ਦੇ ਕੋਲੇ ਗਈ, ਨਮਸਕਾਰ ਕੀਤੀ, ਜੋਤ ਦਾ ਘਿਓ ਸਾਧ ਸੰਗਤ ਜੀ ਮੱਥੇ ਨੂੰ ਮਸਤਕ ਨੂੰ ਲਾਇਆ ਸਾਧ ਸੰਗਤ ਜੀ, ਇੱਕਦਮ ਝਰਨਾਹਟ ਛਿੜੀ, ਝਰਨਾਹਟ ਸਾਧ ਸੰਗਤ ਜੀ। ਫਿਰ ਗੁਰੂ ਦੇ ਪਿਆਰਿਓ ਨਿਸ਼ਾਨ ਸਾਹਿਬ ਦੇ ਕੋਲੇ ਗਲੀ ਚਲੀ ਗਈ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਨਿਸ਼ਾਨ ਸਾਹਿਬ ਕੋਲੇ ਸਾਧ ਸੰਗਤ ਜੀ ਨਮਸਕਾਰ ਕਰਕੇ ਗੁਰੂ ਦੇ ਪਿਆਰੋ ਇੱਕ ਹੱਥ ਦੇ ਵਿੱਚ ਸਾਧ ਸੰਗਤ ਜੀ ਡਾਂਗ ਫੜੀ ਆ, ਸੋਟੀ ਫੜੀ ਆ, ਅਤੇ ਗੁਰੂ ਦੇ ਪਿਆਰਿਓ ਨਿਸ਼ਾਨ ਸਾਹਿਬ ਦੇ ਨਾਲ ਆਪਣਾ ਮਸਤਕ ਲਾ ਕੇ ਅਰਦਾਸ ਬੇਨਤੀ ਕੀਤੀ ਕਿ ਸ਼ਹੀਦੋ ਸਿੰਘੋ, ਮੈਂ ਸੁਣਿਆ ਕਿ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਨਿਸ਼ਾਨ ਸਾਹਿਬ ਕੋਲੇ ਵੀ ਹਾਜ਼ਰ ਹੁੰਦੀਆਂ, ਜੋਤ ਕੋਲੇ ਵੀ ਹਾਜ਼ਰ ਹੁੰਦੀਆਂ। ਹੇ ਬਾਬਾ ਜੀ, ਜੇ ਤੁਹਾਡੀਆਂ ਫੌਜਾਂ ਇੱਥੇ ਹਾਜ਼ਰ ਹੁੰਦੀਆਂ ਸੱਚੇ ਪਾਤਸ਼ਾਹ ਜੀ, ਦੇਖੋ ਸੱਚੇ ਪਾਤਸ਼ਾਹ ਜੀ ਮੈਨੂੰ ਮੈਂ ਕਿਸ ਤਰ੍ਹਾਂ ਦਾ ਕੁੱਬ ਪਿਆ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ ਜਦੋਂ ਇਸ ਤਰ੍ਹਾਂ ਦੀ ਅਰਦਾਸ ਬੇਨਤੀ ਕੀਤੀ, ਕਹਿੰਦੀ ਬਾਬਾ ਜੀ ਮੈਂ ਤੁਹਾਨੂੰ ਸਾਰੀ ਉਮਰ ਯਾਦ ਰੱਖਾਂਗੀ, ਤੁਹਾਨੂੰ ਭੁਲਾਵਾਂਗੀ ਨਹੀਂ। ਗੁਰੂ ਦੇ ਪਿਆਰਿਓ ਨਮਸਕਾਰ ਕੀਤੀ, ਰੋਣ ਲੱਗ ਗਈ ਗੁਰੂ ਦੇ ਪਿਆਰਿਓ। ਚਾਹ ਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਮੇਰਾ ਵਿਸ਼ਵਾਸ ਨਾ ਉੱਡ ਜਾਵੇ, ਮੇਰੀ ਲਾਜ ਰੱਖੋ ਆਪਣੇ ਘਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਆਉਣ 'ਤੇ ਮੇਰਾ ਸੱਚੇ ਪਾਤਸ਼ਾਹ ਜੀ ਕੋਈ ਨਾ ਕੋਈ ਸੱਚੇ ਪਾਤਸ਼ਾਹ ਮੈਨੂੰ ਰਾਹ ਮਿਲ ਜੇ, ਲਾਜ ਰੱਖੋ ਗੁਰੂ ਦੇ ਪਿਆਰਿਓ। ਸੱਚੇ ਪਾਤਸ਼ਾਹ ਸਾਡੇ ਪਿੰਡਾਂ ਵਾਲੇ ਬਾਰਾਂ ਤੇਰਾਂ ਆਦਮੀ ਸੀਗੇ ਸਾਧ ਸੰਗਤ ਜੀ, ਮਾਫ ਕਰਨਾ, ਬਾਰਾਂ ਤੇਰਾਂ ਬੰਦੇ ਸਾਧ ਸੰਗਤ ਜੀ ਹੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਬਾਬਾ ਜੀ ਕਹਿਣ ਲੱਗੇ ਕਿ ਬਾਬਾ ਦੀਪ ਸਿੰਘ ਜੀ ਕੀ ਇਲਾਜ ਕਰ ਦੇਣਗੇ? ਉੱਥੇ ਕੋਈ ਕਸ ਕਸਰਾਂ ਵਾਲੇ ਜਾਂਦੇ, ਉੱਥੇ ਤਾਂ ਬਾਬਾ ਜੀ ਕਹਿੰਦੇ ਤੈਨੂੰ ਕੋਈ ਕਸਰ ਆ ਕੋਈ? ਉੱਥੇ ਵੱਡੇ ਵਡੇਰੇ ਕਹਿਣ ਲੱਗੇ ਤੈਨੂੰ ਕੋਈ ਕਸਰ ਥੋੜ੍ਹੀ ਆ। ਬਾਬਾ ਜੀ ਮੇਰੀ ਲਾਜ ਰੱਖੋ, ਆਪ ਕਿਰਪਾ ਕਰੋ, ਮੇਰਾ ਦੁੱਖ ਠੀਕ ਕਰ ਦਿਓ ਬਾਬਾ ਜੀ। ਸਾਧ ਸੰਗਤ ਜੀ ਜਦੋਂ ਮੱਥਾ ਟੇਕ ਕੇ ਸਾਧ ਸੰਗਤ ਜੀ ਨਮਸਕਾਰ ਕਰਕੇ ਸਾਧ ਸੰਗਤ ਜੀ ਪਰਕਰਮਿਆ ਕਰਨ ਲੱਗੀ। ਸਾਧ ਸੰਗਤ ਜੀ ਉਹ ਮਾਤਾ ਨੇ ਪੰਜ ਪਰਕਰਮਿਆ ਕੀਤੀਆਂ। ਜਦੋਂ ਸਾਧ ਸੰਗਤ ਜੀ ਚਾਰ ਪਰਕਰਮਿਆ ਕੀਤੀ, ਸਾਧ ਸੰਗਤ ਜੀ ਹਰੇਕ ਪਰਕਰਮਿਆ ਕਰਕੇ ਨਮਸਕਾਰ ਕਰਿਆ ਕਰੇ ਮੱਥਾ ਲਾ ਕੇ। ਜਦੋਂ ਸਾਧ ਸੰਗਤ ਜੀ ਪੰਜਵੀਂ ਪਰਕਰਮਿਆ ਸ਼ੁਰੂ ਕੀਤੀ ਨਾ, ਸਾਧ ਸੰਗਤ ਜੀ ਸ਼ੁਰੂ ਕੀਤੀ, ਗੁਰੂ ਦੇ ਪਿਆਰਿਓ ਮਾਤਾ ਦੀ ਸੋਟੀ ਸਾਧ ਸੰਗਤ ਜੀ ਫਰਸ਼ ਤੋਂ ਥੱਲੇ ਤਿਲਕ ਗਈ। ਗੁਰੂ ਦੇ ਪਿਆਰਿਓ ਮਾਤਾ ਦੀ ਸਾਧ ਸੰਗਤ ਜੀ ਪੱਕੀ ਜਗ੍ਹਾ ਸੀ, ਥੱਲੇ ਪੱਥਰ ਲੱਗਾ ਸੀਗਾ, ਉਹਦੀ ਸੋਟੀ ਸਾਧ ਸੰਗਤ ਜੀ ਥੱਲੇ ਤਿਲਕ ਗਈ। ਗੁਰੂ ਦੇ ਪਿਆਰਿਓ ਮਾਤਾ ਮਾਤਾ ਸਾਧ ਸੰਗਤ ਜੀ ਮੂਧੇ ਪਰਨੇ ਗੁਰੂ ਦੇ ਪਿਆਰਿਓ ਪਿੱਠ ਪਰਨੇ, ਭਾਵ ਕਿ ਸਾਧ ਸੰਗਤ ਜੀ ਪਿਛਲੇ ਪਾਸੇ ਨੂੰ ਉਸ ਤਰ੍ਹਾਂ ਹੀ ਸਾਧ ਸੰਗਤ ਜੀ ਡਿੱਗ ਪਈ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਜਿਵੇਂ ਹੀ ਮਾਤਾ ਡਿੱਗ ਪਈ, ਗੁਰੂ ਦੇ ਪਿਆਰਿਓ ਉਹਨਾਂ ਦੇ ਨਾਲ ਦੇ ਨੇ ਸਾਧ ਸੰਗਤ ਜੀ ਮਾਤਾ ਨੂੰ ਸੰਭਾਲਿਆ। ਦੋ ਜਣਿਆਂ ਨੇ ਸਾਧ ਸੰਗਤ ਜੀ ਬਾਂਹ ਤੋਂ ਫੜਿਆ ਤੇ ਸੋਟੀ ਸਾਧ ਸੰਗਤ ਜੀ ਵੀ ਚੱਕੀ, ਸਾਧ ਸੰਗਤ ਜੀ ਮਾਂ ਨੂੰ ਖੜ੍ਹਾ ਕਰ ਦਿੱਤਾ। ਪਰ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਨੇ ਇਹੋ ਜਿਹੀ ਕਲਾ ਵਰਤਾਈ, ਜਦੋਂ ਸਾਧ ਸੰਗਤ ਜੀ ਮਾਤਾ ਨੂੰ ਖੜ੍ਹਾ ਕਰਨ ਲੱਗੇ ਤੇ ਮਾਤਾ ਸਾਧ ਸੰਗਤ ਜੀ ਬਿਲਕੁਲ ਕਾਨੇ ਦੀ ਤਰ੍ਹਾਂ ਸਾਧ ਸੰਗਤ ਜੀ ਬਿਲਕੁਲ ਸਿੱਧੀ ਸੋਟੀ ਦੀ ਤਰ੍ਹਾਂ ਗੁਰੂ ਦੇ ਪਿਆਰਿਓ ਸਿੱਧੀ ਹੋ ਕੇ ਖੜ੍ਹ ਗਈ। ਆਖਿਆ ਮੈਨੂੰ ਹੁਣ ਸੋਟੀ ਦੀ ਜ਼ਰੂਰਤ ਨਹੀਂ ਗੀ, ਹੁਣ ਮੇਰੇ ਤੇ ਮਾਲਕ ਨੇ ਕਿਰਪਾ ਕਰਤੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਰਤੀਆਂ ਵਾਲਿਓ ਹਜੇ ਉਹ ਮਜ਼ਾ ਨਹੀਂ ਆਇਆ। ਸਾਧ ਸੰਗਤ ਜੀ ਇੱਕ ਵਾਰੀ ਇਉਂ ਵੀ ਕਹਿ ਦਿਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇਰੀ ਕਮਾਈ ਵੱਡੀ ਹੈ ਮਹਾਰਾਜ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇਰੀ ਕਮਾਈ ਵੱਡੀ ਹੈ। ਸਾਧ ਸੰਗਤ ਜੀ ਫਿਰ ਸੋਟੀ ਨਹੀਂ ਫੜੀ, ਫਿਰ ਪੰਜਵੀਂ ਪਰਕਰਮਿਆ ਸਾਧ ਸੰਗਤ ਜਿਹੜੀ ਅੱਧੀ ਰਹਿੰਦੀ ਸੀ ਉਹ ਵੀ ਪੂਰੀ ਕੀਤੀ, ਤੁਰ ਕੇ ਪੂਰੀ ਕੀਤੀ। ਉਹੋ ਹੀ ਸੋਟੀ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ ਉੱਥੇ ਹੀ ਅੰਦਰ ਹੀ ਸਿੱਟਿਆਂ ਦੀ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਕਿ ਹੇ ਮੇਰੇ ਮਾਲਕ ਤੂੰ ਸੱਚਮੁੱਚ ਹੀ ਵੈਦਾਂ ਦਾ ਵੈਦ ਆਂ, ਡਾਕਟਰਾਂ ਦਾ ਡਾਕਟਰ ਆਂ। ਸਾਧ ਸੰਗਤ ਜੀ ਆਏ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਆ, ਆਏ ਲਾਜ ਰੱਖਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਧ ਸੰਗਤ ਜੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਕੋਈ ਖੁਸ਼ੀ ਦਾ ਟਿਕਾਣਾ ਨਾ ਰਿਹਾ, ਖੁਸ਼ੀ ਦਾ ਟਿਕਾਣਾ ਨਾ ਰਿਹਾ। ਹੱਥ ਸਾਧ ਸੰਗਤ ਜੀ ਥੱਲੇ ਟਾਟ ਦੇ ਉੱਤੇ ਲਾ ਲਾ ਕੇ ਸਾਧ ਸੰਗਤ ਜੀ ਮੱਥੇ ਨੂੰ ਘਸਾਵੇ, ਟਾਟ ਦੇ ਉੱਤੇ ਹੱਥ ਘਸਾ ਘਸਾ ਕੇ ਮੱਥੇ ਨੂੰ ਲਾਵੇ, ਨਾਲੇ ਸਾਧ ਸੰਗਤ ਜੀ ਮੁਖ ਤੋਂ ਇਹ ਵੀ ਗਾਵੇ। ਸਾਧ ਸੰਗਤ ਜੀ ਟਾਟ ਤੋਂ ਹੱਥ ਵਸਾ ਵਸਾ ਕੇ ਟਾਟ ਨੂੰ ਹੱਥ ਲਾ ਲਾ ਕੇ ਮੱਥੇ ਤੇ ਘਸਾਵੇ ਔਰ ਮੁਖੋਂ ਸਾਧ ਸੰਗਤ ਜੀ ਇਹ ਵੀ ਗਾਵੇ। ਕੀ ਗਾਉਂਦੀ ਸੀ ਸਾਧ ਸੰਗਤ ਜੀ? ਧੂੜੀ ਚੱਕ ਕੇ ਮੱਥੇ ਨੂੰ ਲਾਵਾਂ, ਧੰਨ ਬਾਬਾ ਦੀਪ ਸਿੰਘ ਜੀ, ਧੂੜੀ ਚੱਕ ਕੇ ਮੱਥੇ ਨੂੰ ਲਾਵਾਂ, ਧੰਨ ਬਾਬਾ ਦੀਪ ਸਿੰਘ ਜੀ। ਤੈਨੂੰ ਲੱਖ ਲੱਖ ਸੀਸ ਨਵਾਵਾਂ, ਧੰਨ ਬਾਬਾ ਦੀਪ ਸਿੰਘ ਜੀ, ਤੈਨੂੰ ਲੱਖ ਲੱਖ ਸੀਸ ਨਵਾਵਾਂ, ਧੰਨ ਬਾਬਾ ਦੀਪ ਸਿੰਘ ਜੀ। ਆਏਂ ਸਾਧ ਸੰਗਤ ਜੀ ਫਿਰ ਪਿਆਰ ਨਾਲ ਗਾਉਂਦੀ ਹੈ ਸਾਧ ਸੰਗਤ ਜੀ। ਸਾਰੀਆਂ ਹੀ ਸੰਗਤਾਂ ਹੈਰਾਨ ਹੋ ਗਈਆਂ, ਧੰਨ ਬਾਬਾ ਦੀਪ ਸਿੰਘ ਜੀ, ਤੂੰ ਇੱਥੇ ਫੌੜੀਆਂ ਵਾਲੇ ਜਿਹੜੇ ਆਉਂਦੇ ਉਹਨਾਂ ਦੀਆਂ ਫੌੜੀਆਂ ਸੁਟਵਾ ਦਿੰਦਾ, ਜਿਹੜੇ ਇਸ ਤਰ੍ਹਾਂ ਕਰਕੇ ਕੁੱਬ ਵਾਲੇ ਆਉਂਦੇ ਆ, ਮਹਾਰਾਜ ਪਹਿਲੀ ਵਾਰੀ ਵੇਖਿਆ ਤੂੰ ਕੁੱਬ ਵੀ ਕੱਢ ਦੇਣਾ ਸਾਧ ਸੰਗਤ ਜੀ। ਹੁਣ ਉਹਨਾਂ ਦੀਆਂ ਡਾਕਟਰਾਂ ਦੀਆਂ ਰਿਪੋਰਟਾਂ ਕਿੱਧਰ ਗਈਆਂ? ਹੁਣ ਡਾਕਟਰਾਂ ਦੀਆਂ ਰਿਪੋਰਟਾਂ ਕਿੱਧਰ ਗਈਆਂ? ਗੁਰੂ ਪਾਤਸ਼ਾਹ ਕਹਿੰਦੇ ਤੂੰ ਆਪਣੀ ਸਿਆਣਪ ਘਰੇ ਛੱਡ ਕੇ ਆਈ ਓਏ, ਸਿੱਧਰਾ ਬਣ ਕੇ ਆਈ, ਸਿੱਧਰਾ ਸਿੱਧਾ ਬਣ ਕੇ ਆਈ, ਭੋਲਾ ਬਣ ਕੇ ਆਈ, ਤੂੰ ਸਿਆਣਪ ਘਰੇ ਛੱਡ ਕੇ ਆਈ। ਉਹ ਕੁਛ ਨਾ ਕੁਛ ਹੋਰ ਕਰ ਦਿੰਦੇ ਸਾਧ ਸੰਗਤ ਜੀ। ਜੋ ਗੁਰੂ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜੇ ਗੁਰੂ ਸਾਹਿਬ ਜੀ ਤੁਹਾਨੂੰ ਕਹਿੰਦੇ ਆ ਸਾਧ ਸੰਗਤ ਜੀ, ਜਾਂ ਬਾਣੀ ਕਹਿੰਦੀ ਆ, ਉਹ ਭਾਈ ਮੰਨਿਆ ਕਰੋ। ਉਹਨਾਂ ਦੀ ਸਾਧ ਸੰਗਤ ਜੀ ਜਿਹੜੀ ਕਥਾ ਉਹਨਾਂ ਦੀ ਕਰਨੀ ਨਿਆਰੀ ਹੈ ਸਾਧ ਸੰਗਤ ਜੀ, ਉਹ ਬਹੁਤ ਪਿਆਰੀ ਹੈ, ਨਿਆਰੀ ਹੈ, ਪਤਾ ਨਹੀਂ ਕੀ ਕਰ ਦੇਣਾ ਉਹਨਾਂ ਨੇ। ਆਓ ਗੁਰੂ ਦੇ ਪਿਆਰਿਓ, ਬਾਬਾ ਆਨੰਦ ਸਿੰਘ ਜੀ ਵੀ ਕਹਿੰਦੇ ਹੁੰਦੇ ਸਨ ਨਾਨਕਸਰ ਵਾਲੇ ਸਾਧ ਸੰਗਤ ਜੀ ਕਿ ਤੂੰ ਸਾਧ ਸੰਗਤ ਜੀ ਟੇਕ ਧਾਰ ਲਾ, ਨੀਵਾਂ ਹੋ ਜਾ, ਨੀਵਾਂ ਬਿਲਕੁਲ ਸਿੱਧਾ ਹੋ ਜਾ, ਸੱਪ ਦੀ ਤਰ੍ਹਾਂ ਨੀਵਾਂ ਹੋ ਜਾ, ਭਿਖਾਰੀ ਬਣ ਜਾ, ਮੰਗਤਾ ਬਣ ਜਾ, ਤੇਰੀ ਝੋਲੀ ਵਿੱਚ ਜ਼ਰੂਰ ਖੈਰ ਪਾਉਣਗੇ। ਜੇ ਤੂੰ ਮੰਗਤਾ ਨਹੀਂ ਬਣਦਾ, ਤੂੰ ਉੱਚਾ ਹੋ ਕੇ ਜਾਏਗਾ। ਸਾਧ ਸੰਗਤ ਜੀ ਉੱਥੇ ਮਾਲਕ ਰੁਪਈਆਂ 'ਤੇ ਨਹੀਂ ਰੀਝਦੇ ਗੇ। ਚਾਹੇ ਤੂੰ ਉੱਥੇ ਸਾਧ ਸੰਗਤ ਜੀ ਪੰਜ ਹਜ਼ਾਰ ਰੁਪਈਆ ਮੱਥਾ ਟੇਕ ਦੇ, ਚਾਹੇ ਤੂੰ ਸਾਧ ਸੰਗਤ ਜੀ ਪੰਜਾਹ ਹਜ਼ਾਰ ਮੱਥਾ ਟੇਕ ਦੇ, ਉਹਦੇ 'ਤੇ ਨਹੀਂ ਰੀਝਦੇ ਗੇ। ਬਸ ਉਹਨਾਂ ਦਾ ਤੇਰਾ ਪਿਆਰ ਵੇਖਣਾ ਵੀ ਤੇਰੇ ਅੰਦਰ ਕੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਆਪਾਂ ਸਾਹਿਬਜ਼ਾਦਿਆਂ ਨੂੰ ਵੀ ਯਾਦ ਕਰਕੇ ਸਾਧ ਸੰਗਤ ਜੀ ਆਏ ਹਾਂ ਗੁਰੂ ਦੇ ਪਿਆਰਿਓ। ਹੁਣ ਕੱਲ੍ਹ ਨੂੰ ਨਵਾਂ ਸਾਲ ਚੱਲਣਾ, ਸਾਧ ਸੰਗਤ ਜੀ ਚੜ੍ਹਨਾ, ਅਤੇ ਸਾਧ ਸੰਗਤ ਜੀ ਇਹ ਬਾਬਾ ਜੀ ਦਾ ਪ੍ਰਸ਼ਾਦ ਸਮਝ ਕੇ ਰਤੀਆਂ ਵਾਲਿਓ ਇਸ ਦੀਵਾਨ ਨੂੰ ਵੱਧ ਤੋਂ ਵੱਧ ਸਾਧ ਸੰਗਤ ਜੀ, ਕੋਈ ਇਹੋ ਜਿਹਾ ਘਰ ਰਹਿ ਨਾ ਜਾਵੇ ਸਾਧ ਸੰਗਤ ਜੀ, ਇਹ ਬਾਬਾ ਜੀ ਦੀ ਵਡਿਆਈ ਹੈ ਸਾਧ ਸੰਗਤ ਜੀ। ਮੈਂ ਤਾਂ ਅਰਦਾਸ ਬੇਨਤੀ ਕਰਦਾ ਹੁੰਦਾ ਤੁਧੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ।
ਹੁਣ ਸਾਧ ਸੰਗਤ ਜੀ ਜਿੰਨੇ ਕੁ ਸੰਗਤ ਨੇ ਕਮੈਂਟ ਕਰਨੇ ਆ ਗੁਰੂ ਦੇ ਪਿਆਰਿਓ, ਜਿਹਨੂੰ ਬਾਬਾ ਜੀ ਦੀ ਵਡਿਆਈ ਸਾਧ ਸੰਗਤ ਜੀ ਚੰਗੀ ਲੱਗੇ ਗੁਰੂ ਦੇ ਪਿਆਰਿਓ, ਉਹ ਦਾਸ ਨੂੰ ਵੀ ਜ਼ਰੂਰ ਸਾਧ ਸੰਗਤ ਜੀ ਆਸ਼ੀਰਵਾਦ ਦੇਣਾ। ਕਮੈਂਟ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਨੇ ਜ਼ਰੂਰ ਆਸ਼ੀਰਵਾਦ ਦੇਣਾ, ਪਤਾ ਲੱਗੂ ਕੱਲ੍ਹ ਨੂੰ ਸਾਧ ਸੰਗਤ ਜੀ। ਸਾਧ ਸੰਗਤ ਜੀ ਆਪਾਂ ਨਵੇਂ ਸਾਲ ਦੀਆਂ ਨਹੀਂ ਵਧਾਈਆਂ ਦੇਣੀਆਂ ਗੀਆਂ ਕਿ ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ, ਨਹੀਂ ਭਾਈ, ਵਧਾਈਆਂ ਇਸ ਕਰਕੇ ਨਹੀਂ ਦੇਣੀਆਂ, ਸਾਡੀ ਜ਼ਿੰਦਗੀ ਦਾ ਇੱਕ ਸਾਲ ਘਟ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਡੀ ਜ਼ਿੰਦਗੀ ਦਾ ਇੱਕ ਸਾਲ ਘਟ ਗਿਆ, ਪਰ ਅਸੀਂ ਸਾਧ ਸੰਗਤ ਜੀ ਅਰਦਾਸ ਇਹ ਕਰਨੀ ਆਪਾਂ ਸਾਰਿਆਂ ਨੇ ਹੀ, ਸੱਚੇ ਪਾਤਸ਼ਾਹ ਇਹ ਜਿਹੜੀ ਹੁਣ ਪੱਚੀ ਤਰੀਕ ਤੋਂ ਸਾਧ ਸੰਗਤ ਜੀ ਇਹ ਸਾਧ ਸੰਗਤ ਜਨਵਰੀ ਦਾ ਮਹੀਨਾ ਚੜ੍ਹਨਾ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਮਾਫ ਕਰਨਾ ਗੁਰੂ ਦੇ ਪਿਆਰਿਓ, ਇਹ ਨਵਾਂ ਦੋ ਹਜ਼ਾਰ ਪੱਚੀ ਚੜ੍ਹਨਾ, ਇਸ ਪੱਚੀ ਦੇ ਵਿੱਚ ਸੱਚੇ ਪਾਤਸ਼ਾਹ ਅਸੀਂ ਡੇਰਿਆਂ 'ਤੇ ਜਾਣੋਂ ਹਟ ਗਏ, ਅਸੀਂ ਮਟੀਆਂ 'ਤੇ ਜਾਣੋਂ ਹਟ ਗਏ, ਅਸੀਂ ਬੇਬੇ ਬਾਪੂ ਦੀਆਂ ਰੋਟੀਆਂ ਖਾਣੋਂ ਹਟ ਗਏ, ਅਸੀਂ ਮਹਾਰਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਗਏ ਔਰ ਅਸੀਂ ਚਾਰ ਸਾਹਿਬਜ਼ਾਦਿਆਂ ਨੂੰ ਔਰ ਬਾਬਾ ਦੀਪ ਸਿੰਘ ਜੀ ਨੂੰ, ਬਾਬਾ ਨੋਧ ਸਿੰਘ ਵਰਗਿਆਂ ਨੂੰ, ਅਸੀਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਿਆ ਕਰੀਏ, ਸੱਚੇ ਸੁੱਚੇ ਸ਼ਹੀਦਾਂ ਸਿੰਘਾਂ ਨੂੰ। ਔਰ ਸਾਧ ਸੰਗਤ ਜੀ ਨਵੇਂ ਸਾਲ ਵਾਲੇ ਦਿਨ ਗੁਰੂ ਦੇ ਪਿਆਰਿਓ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਚਾਰ ਸਾਹਿਬਜ਼ਾਦਿਆਂ ਦਾ ਨਾਂ ਲੈ ਕੇ, ਬਾਬਾ ਨੋਧ ਸਿੰਘ ਦਾ ਨਾਂ ਲੈ ਕੇ, ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ, ਹਰ ਇੱਕ ਨੂੰ ਜਿਹਨੂੰ ਵੀ ਪਿਆਰ ਆ ਸਾਧ ਸੰਗਤ ਜੀ ਘਰ ਦੇ ਵਿੱਚ ਦੇਗ ਬਣਾ ਕੇ ਉਹਨਾਂ ਦੇ ਨਾਮ ਦੇ ਉੱਤੇ ਸਾਧ ਸੰਗਤ ਜੀ ਆਪਾਂ ਅਰਦਾਸ ਬੇਨਤੀ ਕਰਨੀ ਹੈ ਗੁਰੂ ਦੇ ਪਿਆਰਿਓ। ਔਰ ਉਹਨਾਂ ਦੇ ਨਾਮ ਦੀ ਸਾਧ ਸੰਗਤ ਜੀ ਦੇਗ ਕੱਢ ਕੇ ਫਿਰ ਆਪਾਂ ਸਾਧ ਸੰਗਤ ਜੀ ਸਾਰਿਆਂ ਨੇ ਛਕਣੀ ਹੈ। ਔਰ ਗੁਰੂ ਦੇ ਪਿਆਰੋ ਇਹ ਜੋ ਵੀਡੀਓ ਹੈ ਗੁਰੂ ਦੇ ਪਿਆਰੋ ਦੀਵਾਨ ਦੀ ਰਤੀਆਂ ਵਾਲਿਓ, ਸਾਧ ਸੰਗਤ ਜੀ ਕੋਈ ਵੀ ਘਰ ਨਹੀਂ ਰਹਿਣਾ ਚਾਹੀਦਾ ਗਾ ਜਿਹੜੇ ਘਰ ਦੇ ਵਿੱਚ ਨਾ ਪਹੁੰਚੇ। ਤੁਸੀਂ ਆਪਣੀਆਂ ਰਿਸ਼ਤੇਦਾਰੀਆਂ ਵਿੱਚ, ਯਾਰਾਂ ਦੋਸਤਾਂ ਤੱਕ ਜਿਵੇਂ ਤੁਸੀਂ ਗਿਫਟ ਭੇਜਦੇ ਆ ਗੁਰੂ ਦੇ ਪਿਆਰਿਓ, ਉਵੇਂ ਹੀ ਸਾਧ ਸੰਗਤ ਜੀ ਇਹ ਗਿਫਟ ਦੀ ਤਰ੍ਹਾਂ ਸਾਧ ਸੰਗਤ ਜੀ ਭੇਜਣੇ ਆ। ਸਾਧ ਸੰਗਤ ਜੀ ਵੇਖੋ ਬਾਬਾ ਦੀਪ ਸਿੰਘ ਜੀ ਵੀ ਤੁਹਾਨੂੰ ਨਜ਼ਰਾਂ ਨਾਲ ਵੇਖਣਗੇ ਗੁਰੂ ਦੇ ਪਿਆਰਿਓ, ਤੱਕਣਗੇ ਕਿ ਇਹਨਾਂ ਨੂੰ ਕਿੰਨਾ ਪਿਆਰ, ਕਿੰਨਾ ਪਿਆਰ। ਸਾਧ ਸੰਗਤ ਜੀ ਕੋਈ ਜ਼ਰੂਰੀ ਨਹੀਂ ਨਾਮ ਜਪਣ ਵਾਲੇ ਵੀ ਸਾਧ ਸੰਗਤ ਜੀ ਤੁਸੀਂ ਵੀ ਬਹੁਤ ਦੂਰ ਤੱਕ ਸੰਗਤ ਨੂੰ ਜੋੜ ਸਕਦੇ ਆ। ਕੀ ਪਤਾ ਸਾਧ ਸੰਗਤ ਜੀ ਤੁਹਾਡਾ ਇਹ ਸ਼ੇਅਰ ਕੀਤਾ, ਤੁਹਾਡੀ ਵੀਡੀਓ ਗਾਂਹ ਪਹੁੰਚਾਈ, ਕਿੰਨੇ ਕੁ ਆਦਮੀ ਜੁੜ ਜਾਣਗੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਨਾਲ। ਆਪਾਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਪੜ੍ਹਨਾ, ਏਕ ਪਿਤਾ ਏਕਸ ਕੇ ਹਮ ਬਾਰਕ। ਕੋਈ ਮੁਸਲਮਾਨ ਨਹੀਂ, ਕੋਈ ਹਿੰਦੂ ਨਹੀਂ, ਕੋਈ ਰਾਮ ਨਹੀਂ, ਕੋਈ ਸਿੱਖ ਨਹੀਂ। ਸਾਧ ਸੰਗਤ ਜੀ ਏਕ ਪਿਤਾ ਏਕਸ ਕੇ ਹਮ ਬਾਰਕ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਪੁੱਤਰ ਹਾਂ ਸਾਧ ਸੰਗਤ ਜੀ, ਕੋਈ ਊਚ ਨੀਚ ਨਹੀਂ ਸਾਧ ਸੰਗਤ ਜੀ, ਇੱਥੇ ਕੋਈ ਵਿਤਕਰਾ ਨਹੀਂ ਕਰਨਾ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਨਵੇਂ ਸਾਲ ਤੋਂ ਸ਼ੁਰੂਆਤ ਕਰਕੇ ਆਪਾਂ ਵੱਧ ਤੋਂ ਵੱਧ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲੀਕ ਗਏ। ਦਾਸ ਦੀ ਕੋਈ ਵੀ ਭੇਟਾ ਨਹੀਂ ਸਾਧ ਸੰਗਤ ਜੀ। ਔਰ ਸਾਧ ਸੰਗਤ ਜੀ ਦਾਸ 'ਤੇ ਵੀ ਸਾਧ ਸੰਗਤ ਜੀ ਕਿਰਪਾ ਕਰਨੀ, ਜਿਹਨੂੰ ਵੀ ਸਾਧ ਸੰਗਤ ਜੀ ਵਡਿਆਈਆਂ ਚੰਗੀਆਂ ਲੱਗਣ ਸਾਧ ਸੰਗਤ ਜੀ ਵੱਧ ਤੋਂ ਵੱਧ ਗੁਰੂ ਦੇ ਪਿਆਰਿਓ ਕੋਈ ਇਹੋ ਜਿਹਾ ਘਰ ਰਹਿ ਨਹੀਂ ਜਾਣਾ ਚਾਹੀਦਾ ਸਾਧ ਸੰਗਤ ਜੀ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਇਹ ਨਾਮ ਇਹ ਉਹਨਾਂ ਦੀ ਸੋਭਾ ਗੁਰੂ ਦੇ ਪਿਆਰੋ ਰਤੀਆਂ ਵਾਲਿਓ ਨਾ ਜਾਵੇ। ਸਾਧ ਸੰਗਤ ਜੀ, ਮੈਂ ਬਾਹਰਲੀ ਕੰਟਰੀ ਦੇ ਵਿੱਚ ਵੀ ਜਿੰਨੀਆਂ ਸੰਗਤਾਂ ਰਹਿੰਦੀਆਂ, ਜਿੱਥੇ ਤੱਕ ਵੀ ਸਾਧ ਸੰਗਤ ਜੀ ਮਲੇਸ਼ੀਆ ਤੱਕ, ਇੰਗਲੈਂਡ, ਅਮਰੀਕਾ, ਅਮਰੀਕਾ ਤੱਕ, ਸਾਧ ਸੰਗਤ ਜੀ ਜਰਮਨ ਤੱਕ, ਔਰ ਸਾਧ ਸੰਗਤ ਜੀ ਇਟਲੀ ਤੱਕ, ਜਿਹੜੀਆਂ ਵੀ ਸੰਗਤਾਂ ਬਾਹਰਲੀਆਂ ਕੰਟਰੀਆਂ 'ਚ ਰਹਿੰਦੀਆਂ ਸਾਧ ਸੰਗਤ ਜੀ, ਔਰ ਇੱਥੋਂ ਦੀਆਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਜੋ ਪੰਜਾਬ ਵਿੱਚ ਰਹਿੰਦੀਆਂ, ਰਾਜਸਥਾਨ, ਹਰਿਆਣਾ, ਗੁਰੂ ਦੇ ਪਿਆਰਿਓ ਜਿੰਨੇ ਵੀ ਸਾਧ ਸੰਗਤ ਜੀ ਤੈਨਾਤ ਸੰਗਤ ਰਹਿੰਦੀ ਹੈ, ਅਸੀਂ ਉਹਨਾਂ ਲਈ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕਰਾਂਗੇ। ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ, ਹੇ ਗੁਰੂ ਗ੍ਰੰਥ ਸਾਹਿਬ ਜੀ, ਆਪਣੀਆਂ ਸਾਰੀਆਂ ਸੰਗਤਾਂ ਦੀ ਕਿਰਪਾ ਕਰ। ਜਿਹੜੀਆਂ ਸੰਗਤਾਂ ਤੁਹਾਨੂੰ ਨਹੀਂ ਵੀ ਜਾਣਦੀਆਂ, ਤੁਹਾਡੇ ਦਰ 'ਤੇ ਆਉਂਦੀਆਂ, ਉਹਨਾਂ ਦਾ ਵੀ ਭਲਾ ਕਰ ਦਿਓ ਸੱਚੇ ਪਾਤਸ਼ਾਹ, ਉਹ ਵੀ ਸੱਚੇ ਪਾਤਸ਼ਾਹ ਤੁਹਾਡੇ ਨਾਲ ਜੁੜ ਜਾਣ। ਸਾਧ ਸੰਗਤ ਜੀ, ਬਹੁਤ ਸਮਾਂ ਸਾਨੂੰ ਹੋ ਗਿਆ, ਅਸੀਂ ਬਥੇਰੀਆਂ ਸਾਧ ਸੰਗਤ ਜੀ ਜਾ ਕੇ ਚਿਰਾਗਾਂ ਵਿੱਚ ਤੇਲ ਪਾ ਲਿਆ, ਥਾਂ ਥਾਂ 'ਤੇ ਸਾਧ ਸੰਗਤ ਜੀ ਅਸੀਂ ਬਥੇਰਾ ਭਟਕ ਲਿਆ, ਅਸੀਂ ਦੇਹੀਆਂ ਨੂੰ ਬਥੇਰਾ ਮੰਨ ਲਿਆ, ਬਾਬਿਆਂ ਨੂੰ ਬਥੇਰਾ ਮੰਨ ਲਿਆ। ਨਹੀਂ ਸਾਧ ਸੰਗਤ ਜੀ, ਬਾਬੇ ਵੇਖਣੇ ਆ ਅਤੇ ਆਪਾਂ ਸਾਧ ਸੰਗਤ ਜੀ ਸਰਹੰਦ ਵੇਖ ਕੇ ਆਏ ਹਾਂ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਇਹੋ ਹੀ ਸਾਡੇ ਬਾਬੇ ਆ, ਇਹੋ ਹੀ ਸਾਡੇ ਸ਼ਹੀਦ ਸਿੰਘ ਆ। ਕਿਸੇ ਅਸੀਂ ਸਾਧ ਸੰਗਤ ਜੀ ਮਟੀ ਨੂੰ ਨਹੀਂ ਮੰਨਣਾ, ਕੋਈ ਸਾਧ ਸਮਾਧ ਨੂੰ ਨਹੀਂ ਮੰਨਣਾ, ਨਾ ਬੇਬੇ ਦੀ ਰੋਟੀ ਖਾਣੀ, ਨਾ ਭੂਆ ਦੀ ਰੋਟੀ ਖਾਣੀ ਹੈ। ਦਸਵੀਂ ਵਾਲੇ ਦਿਨ ਸਾਧ ਸੰਗਤ ਜੀ ਹਰੇਕ ਦਸਵੀਂ ਦੇ ਉੱਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਚਾਰਾਂ ਸਾਹਿਬਜ਼ਾਦਿਆਂ ਦਾ ਨਾਮ ਲੈ ਕੇ, ਬਾਬਾ ਨੋਧ ਸਿੰਘ ਜੀ ਦਾ ਨਾਮ ਲੈ ਕੇ, ਬਾਬਾ ਦੀਪ ਸਿੰਘ ਦਾ ਨਾਮ ਲੈ ਕੇ, ਉਦੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਹ ਕਿਹਾ ਕਰੋ ਕਿ ਸਮੂਹ ਸ਼ਹੀਦੋ ਸਿੰਘੋ, ਸਮੂਹ ਸ਼ਹੀਦੋ ਸਿੰਘੋ, ਉਹਦੇ ਵਿੱਚ ਸਾਧ ਸੰਗਤ ਜੀ ਸਾਰੇ ਹੀ ਸ਼ਹੀਦ ਸਿੰਘ ਆ ਜਾਂਦੇ ਆ। ਆਪ ਜੀ ਨੂੰ ਭੋਗ ਲੱਗੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ। ਤੇ ਆਓ ਸਾਧ ਸੰਗਤ ਜੀ, ਨਵੇਂ ਸਾਲ ਵਾਲੇ ਦਿਨ ਸਾਧ ਸੰਗਤ ਜੀ ਅੱਜ ਹੀ ਆਪਾਂ ਰਾਤ ਨੂੰ ਗੁਰੂ ਦੇ ਪਿਆਰਿਓ ਲਾ ਲਓ ਦਸ ਵਜੇ ਜਾਂ ਸਾਢੇ ਦਸ ਵਜੇ ਰਾਤ ਨੂੰ ਸਾਧ ਸੰਗਤ ਜੀ ਬਹਿ ਜਾਓ ਗੁਟਕੇ ਲੈ ਕੇ, ਕੋਈ ਜਪਜੀ ਸਾਹਿਬ ਦੇ ਜਾਪ ਕਰੋ, ਕੋਈ ਸੁਖਮਨੀ ਸਾਹਿਬ ਦੇ ਜਾਪ ਕਰੋ, ਜਿਹੜੇ ਅਨਪੜ੍ਹ ਆ ਗੁਰਮੰਤਰ ਦਾ ਜਾਪ ਕਰੋ, ਵਾਹਿਗੁਰੂ ਗੁਰਮੰਤਰ ਹੈ ਜਪ ਹੋਮੇ ਖੋਈ, ਕੋਈ ਚੌਪਈ ਦੇ ਜਾਪ ਕਰੋ। ਸਵਾ ਬਾਰਾਂ ਵਜੇ ਸਾਧ ਸੰਗਤ ਜੀ, ਭਾਵ ਕਿ ਬਾਰਾਂ ਵੱਜ ਕੇ ਇੱਕ ਮਿੰਟ 'ਤੇ ਨਵਾਂ ਸਾਲ ਚੜ੍ਹ ਜਾਣਾ ਗੁਰੂ ਦੇ ਪਿਆਰਿਓ। ਆਪਾਂ ਨਾਮ ਜਪਦੇ ਜਪਦੇ, ਬਾਣੀ ਪੜ੍ਹਦੇ ਪੜ੍ਹਦੇ ਗੁਰੂ ਦੇ ਪਿਆਰਿਓ ਆਪਾਂ ਗੁਰੂ ਦੇ ਪਿਆਰਿਓ ਨਵਾਂ ਸਾਲ ਚੜ੍ਹਾਉਣਾ ਹੈ। ਅਤੇ ਕਿਰਪਾ ਕਰਨ ਸੱਚੇ ਪਾਤਸ਼ਾਹ ਤੁਸੀਂ ਖੁਸ਼ ਰਹੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਰਤੀਆਂ ਵਾਲਿਓ। ਅਤੇ ਕੱਲ੍ਹ ਦਾ ਦੀਵਾਨ ਆਪਣੇ ਕੋਲੇ ਹੋਰ ਬਾਕੀ ਹੈ ਗੁਰੂ ਦੇ ਪਿਆਰਿਓ। ਵੱਧ ਤੋਂ ਵੱਧ ਸੰਗਤ ਨੇ ਸਾਧ ਸੰਗਤ ਜੀ ਆਪ ਜੀ ਨੇ ਹੋਰਾਂ ਨੂੰ ਵੀ ਨਾਲ ਲੈ ਕੇ ਆਉਣਾ ਗੁਰੂ ਦੇ ਪਿਆਰਿਓ। ਜਿਵੇਂ ਅੱਜ ਸੰਗਤਾਂ ਦੀ ਕਿਰਪਾ ਹੋਈ ਹੈ, ਕੱਲ੍ਹ ਨੂੰ ਫਿਰ ਕਿਰਪਾ ਹੋਊਗੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਪੁੰਨ ਬਣਾਉਣੇ ਆ। ਜਿਵੇਂ ਜਿਵੇਂ ਤੁਸੀਂ ਸਾਧ ਸੰਗਤ ਜੀ ਇਸ ਦੀਵਾਨ ਨੂੰ ਗਾਂਹ ਭੇਜੋਗੇ, ਤੁਹਾਡੇ ਪੁੰਨ ਬਣਨਗੇ। ਪੁੰਨ ਬਣਾ ਕੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਖਾਤਾ ਘਲਾਓ, ਜਮ੍ਹਾਂ ਕਰਾਓ ਅਤੇ ਸਾਧ ਸੰਗਤ ਜੀ ਤੁਹਾਨੂੰ ਚਾਰ ਗੁਣਾ ਸਾਧ ਸੰਗਤ ਜੀ ਇਹਦਾ ਫਲ ਮਿਲੂਗਾ। ਸਾਧ ਸੰਗਤ ਜੀ ਆਓ ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ।
ਤੋ ਮਿਹਰ ਕਰਨ ਸੱਚੇ ਪਾਤਸ਼ਾਹ ਜੀ, ਦਾਸ ਲਈ ਵੀ ਸੀਸ ਦੇਣੀ ਸੱਚੇ ਪਾਤਸ਼ਾਹ ਕਿਰਪਾ ਕਰਨ। ਸੰਗਤ ਦੀ ਦੁਆ, ਸੰਗਤ ਦੀ ਸੀਸ ਬਹੁਤ ਵੱਡੀ ਹੁੰਦੀ ਹੈ। ਇਹੋ ਹੀ ਸਾਧ ਸੰਗਤ ਜੀ, ਜਿਹੜਾ ਵੀ ਸਾਨੂੰ ਪਿਆਰ ਕਰਦਾ, ਜਿਹੜਾ ਵੀ ਸਾਧ ਸੰਗਤ ਜੀ ਸਾਨੂੰ ਦਿਲੋਂ ਪਿਆਰ ਕਰਦਾ ਗੁਰੂ ਦੇ ਪਿਆਰਿਓ, ਜਾਂ ਜਿਹੜਾ ਬਾਣੀ ਨੂੰ ਪਿਆਰ ਕਰਦਾ, ਜਿਹੜਾ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦਾ, ਸਾਧ ਸੰਗਤ ਜੀ ਸਾਨੂੰ ਇੱਕੋ ਹੀ ਆਸ਼ੀਰਵਾਦ ਦੇਣਾ। ਅਸੀਂ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸਾਧ ਸੰਗਤ ਜੀ ਸੰਗਤਾਂ ਦੇ ਜੋੜੇ ਸਾਫ ਕਰਦੇ ਰਹੀਏ। ਸਾਧ ਸੰਗਤ ਜੀ ਸਾਡੇ ਵਿੱਚ ਕੋਈ ਹਉਮੈ ਨਾ ਆਵੇ, ਸਾਡੇ ਵਿੱਚ ਕੋਈ ਸੰਤ ਪੁਣਾ ਨਾ ਆਵੇ, ਕੋਈ ਬਾਬਾ ਪੁਣਾ ਨਾ ਆਵੇ, ਅਸੀਂ ਗਰੀਬੀ ਵਿੱਚ ਹੀ ਰਹੀਏ। ਸਾਧ ਸੰਗਤ ਜੀ ਗੁਰਮੁਖ ਹਿਰਦੈ ਗਰੀਬੀ ਆਵੈ। ਸਾਧ ਸੰਗਤ ਜੀ ਤੁਹਾਡੀਆਂ ਸੰਗਤਾਂ ਦੇ ਸਾਧ ਸੰਗਤ ਜੀ ਅਸੀਂ ਜੋੜੇ ਹੀ ਸਾਫ ਕਰਦੇ ਰਹੀਏ, ਇੱਥੋਂ ਤੱਕ ਹੀ ਸੀਮਤ ਰਹੀਏ। ਗੁਰੂ ਦੇ ਪਿਆਰਿਓ, ਤੁਹਾਡਾ ਪਿਆਰ ਮਿਲਦਾ ਰਹੇ, ਤੁਹਾਡਾ ਆਸ਼ੀਰਵਾਦ ਮਿਲਦਾ ਰਹੇ। ਸਾਧ ਸੰਗਤ ਜੀ ਵੱਧ ਤੋਂ ਵੱਧ ਆਪੋ ਆਪਣੇ ਪਿੰਡਾਂ ਦੇ ਵਿੱਚ ਦੀਵਾਨ ਲੀਕੋ ਤੇ ਰਤੀਆਂ ਵਾਲਿਓ, ਅਸੀਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੋ ਕੱਲ੍ਹ ਦਾ ਦੀਵਾਨ ਸਾਧ ਸੰਗਤ ਜੀ ਬਾਕੀ ਆ, ਆਓ ਸਮਾਪਤੀ ਵਾਲੇ ਪਾਸੇ ਜਾਈਏ। ਸਾਧ ਸੰਗਤ ਜੀ ਕਾਫੀ ਸਮਾਂ ਹੋ ਗਿਆ, ਇੱਥੇ ਹੀ ਫਤਿਹ ਬੁਲਾਈਏ। ਸਾਧ ਸੰਗਤ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।